ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਨੂੰ ਇੱਕ ਵਾਰ ਫਿਰ ਤੋਂ ਬ੍ਰੇਕਾਂ ਲੱਗਣ ਜਾ ਰਹੀਆਂ ਨੇ। ਤਾਂ ਦੱਸ ਦਈਏ ਕਿ ਪੰਜਾਬ ਰੋਡਵੇਜ਼ ਪਨਬਸ ਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ, ਜਿਨ੍ਹਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਤਨਖਾਹਾਂ ਨਾ ਮਿਲਣ ਕਰਕੇ ਗੇਟ ਰੈਲੀ ਤੇ ਰੋਸ ਪ੍ਰਦਰਸ਼ਨ ਹੋਵੇਗਾ। 19 ਤਰੀਕ ਨੂੰ ਬੱਸ ਸਟੈਂਡ ਬੰਦ ਕਰਨ ਦਾ ਐਲਾਨ ਹੈ ਤੇ 24 ਤਰੀਕ ਨੂੰ ਪਟਿਆਲਾ ਦੇ ਵਿੱਚ ਵੱਡਾ ਇਕੱਠ ਕੀਤਾ ਜਾਵੇਗਾ। ਤਾਂ ਲੁਧਿਆਣਾ ਦੇ ਵਿੱਚ ਪੰਜਾਬ ਰੋਡਵੇਜ਼ ਪਨਬਸ ਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ, ਜਿਨ੍ਹਾਂ ਵੱਲੋਂ ਗੇਟ ਰੈਲੀ ਕਰਕੇ ਸੂਬਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਮੌਕੇ ਆਗੂਆਂ ਦਾ ਕਹਿਣਾ ਹੈ, ਤਨਖਾਹਾਂ ਨਾ ਮਿਲਣ ਕਰਕੇ ਇਹ ਰੋਸ ਪ੍ਰਦਰਸ਼ਨ ਉਹਨਾਂ ਵੱਲੋਂ ਜ਼ਾਹਰ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ 19 ਤਰੀਕ ਨੂੰ ਉਹਨਾਂ ਵੱਲੋਂ ਪੰਜਾਬ ਭਰ ਦੇ ਬੱਸ ਸਟੈਂਡ ਬੰਦ ਕਰ ਦਿੱਤੇ ਜਾਣਗੇ, ਯਾਨੀ ਕਿ 19 ਫਰਵਰੀ ਨੂੰ ਪੰਜਾਬ ਦੇ ਸਾਰੇ ਬੱਸ ਸਟੈਂਡ ਜਿਹੜੇ ਨੇ ਉਹ ਬੰਦ ਰਹਿਣਗੇ, ਚੱਕਾ ਜਾਮ ਰਹੇਗਾ ਤੇ 24 ਤਰੀਕ ਨੂੰ ਪਟਿਆਲਾ ਵਿਖੇ ਵੱਡਾ ਇਕੱਠ ਕਰਕੇ ਸੂਬਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਣਾ। ਦਰਅਸਲ ਇਹਨਾਂ ਦਾ ਇਹ ਕਹਿਣਾ ਹੈ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਅੱਜ ਵਿਭਾਗ ਦੇ ਕੋਲ ਪੈਸੇ ਨਹੀਂ ਹੈ। 2 ਮਹੀਨਿਆਂ ਤੋਂ ਮੁਲਾਜ਼ਮ ਤਨਖਾਹਾਂ ਦੇ ਲਈ ਸੰਘਰਸ਼ ਕਰ ਰਹੇ ਨੇ ਤੇ ਹੁਣ ਮਜਬੂਰਨ ਉਹਨਾਂ ਨੂੰ ਇਹ ਧਰਨਾ ਦੇਣਾ ਪੈ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਹੁਣ ਵੀ ਇਸ ਤੇ ਕੋਈ ਹੱਲ ਨਹੀਂ ਕੱਢਦੀ, ਕੋਈ ਸਿੱਟਾ ਨਹੀਂ ਨਿਕਲਦਾ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਰੋਸ ਪ੍ਰਦਰਸ਼ਨ ਹੋਰ ਤੇਜ਼ ਕਰ ਦਿੱਤੇ ਜਾਣਗੇ।
ਮੈਂ ਜਗਤਾਰ ਸਿੰਘ, ਸੂਬਾ ਜੁਆਇੰਟ ਸਕੱਤਰ, ਪੰਜਾਬ ਰੋਡਵੇਜ਼ ਪਨਬਸ PRTC contract worker union 25/11।
ਹਾਂਜੀ।
ਅੱਜ ਦੀ ਸਾਡੀ ਗੇਟ ਰੈਲੀ ਪੀਆਰਟੀਸੀ ਪਨਬਸ ਦੇ ਸਮੂਹ ਡਿਪੂਆਂ ਦੇ ਗੇਟ ਰੈਲੀ ਕੀਤੀ ਜਾ ਰਹੀ ਹੈਗੀ ਹੈ। ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਮੰਗਾਂ ਸਾਡੀਆਂ ਇਹ ਮੰਗਾਂ ਨੇ, ਇੱਕ ਤਾਂ ਵਿਭਾਗ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਨੂੰ ਲਟਕਾ ਰਿਹਾ ਹੈਗਾ। ਦੂਜਾ ਅਹਿਮ ਮੁੱਦਾ ਹੈਗਾ ਸਾਡੀ ਜਿਹੜੀ ਤਨਖਾਹ ਦਾ ਮੁੱਦਾ ਹੈਗਾ। ਸਾਡੀ ਤਨਖਾਹ ਹੁਣ ਤੱਕ ਪਨਬਸ ਦੇ ਵਿੱਚ ਨਹੀਂ ਪਾਈ ਤੇ ਪੀਆਰਟੀਸੀ ਦੇ ਵਿੱਚ 70% ਤਨਖਾਹ ਪਾ ਕੇ ਉਸ ਤੋਂ ਬਾਅਦ 30% ਤਨਖਾਹ ਦਾ ਨਾਮੋ ਨਿਸ਼ਾਨ ਤੱਕ ਨਹੀਂ ਗਾ। ਤਾਂ ਕਰਕੇ ਅੱਜ ਅਸੀਂ ਆਹ ਸਾਰੇ ਡਿਪੂਆਂ ਦੇ ਗੇਟ ਰੈਲੀਆਂ ਕਰ ਰਹੇ ਹੈਗੇ ਹਾਂ, ਕਿਉਂਕਿ ਜਿਹੜੀਆਂ ਹੁਣ ਸਰਕਾਰ ਦੇ ਜਿੱਥੇ ਸਾਡੀਆਂ ਸੰਘਰਸ਼ਾਂ ਦੌਰਾਨ ਅਸੀਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਅਹਿਮ ਮੰਗਾਂ ਮਨਾ ਕੇ ਲੈ ਕੇ ਆਏ ਸੀਗੇ, ਉਹ ਸਾਡਾ ਇੱਕ ਵਿਭਾਗ ਲਾਗੂ ਕਰ ਰਿਹਾ ਗਿਆ ਪਨਬਸ ਦੇ ਵਿੱਚ, ਪੀਆਰਟੀਸੀ ਦੇ ਵਿੱਚ। ਉਹੀ ਮੰਗਾਂ ਨੂੰ ਸਾਡੀ ਮੈਨੇਜਮੈਂਟ, ਸਾਡਾ ਚੇਅਰਮੈਨ ਸਾਹਿਬ, ਸਾਡਾ ਐਮਡੀ ਸਾਹਿਬ ਉਹ ਲਟਕਾ ਰਹੇ ਨੇਗੇ। ਉਹਨਾਂ ਮੰਗਾਂ 'ਤੇ ਅਮਲ ਨਹੀਂ ਕੀਤਾ ਜਾ ਰਿਹਾ ਹੈਗਾ, ਜਿਸ ਕਰਕੇ ਅਸੀਂ ਅੱਜ ਇਹ ਗੇਟ ਰੈਲੀਆਂ ਕਰੀਆਂ ਗਈਆਂ। ਅਤੇ ਜੇਕਰ ਸਰਕਾਰ ਨਾਲ ਗੱਲ ਕਰੀਏ, ਵਿਭਾਗ ਨਾਲ ਗੱਲ ਕਰੀਏ, ਉਹ ਇਹ ਮੁੱਦਾ ਲੈ ਕੇ ਆਉਂਦੇ ਨੇ ਕਿ ਫਰੀ ਸਫ਼ਰ ਦਾ ਸਾਡੇ ਕੋਲ ਪੈਸਾ ਨਹੀਂ ਆ ਰਿਹਾ ਹੈਗਾ। ਅਸੀਂ ਤਾਂ ਆਮ ਜਨਤਾ ਨੂੰ ਸਫ਼ਰ ਕਰਾ ਸਕਦੇ ਹਾਂ, ਪੈਸਾ ਲੈ ਕੇ ਆਉਣ ਦੀ ਜ਼ਿੰਮੇਵਾਰੀ ਜਿਹੜੀ ਵਿਭਾਗ ਦੀ ਬਣਦੀ ਆ, ਸਾਡੀ ਤਨਖਾਹਾਂ ਦੀ ਜ਼ਿੰਮੇਵਾਰੀ ਜਿਹੜੀ ਵਿਭਾਗ ਦੀ ਬਣਦੀ ਆ। ਪਰ ਅੱਜ ਲਗਭਗ 50 ਦਿਨ ਕੰਮ ਕਰਨ ਤੋਂ ਬਾਅਦ ਵੀ ਸਾਡੇ ਅਕਾਊਂਟ ਦੇ ਵਿੱਚ ਕੋਈ ਪੈਸਾ ਤੱਕ ਨਹੀਂ ਆਇਆ, ਜਿਸ ਦੇ ਕਾਰਨ ਸਾਡੇ ਪਰਿਵਾਰ ਦਾ, ਸਾਡਾ ਸਾਰਿਆਂ ਦਾ ਜਿਹੜਾ ਸਰਕਲ ਆ ਜਿਹੜਾ ਸਾਡਾ ਹੱਲਿਆ ਹੋਇਆ।
ਅੱਛਾ, ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਾਂ?
ਬਿਲਕੁਲ ਜੀ, ਸਾਡਾ 27 ਦੇ 27 ਡਿਪੂਆਂ ਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਅਤੇ ਇਸ ਤੋਂ ਬਾਅਦ ਜੇਕਰ ਸਾਡੀ ਤਨਖਾਹ ਨਹੀਂ ਆਉਂਦੀ ਤਾਂ ਅਸੀਂ 19 ਤਰੀਕ ਨੂੰ ਸਮੂਹ ਡਿਪੂਆਂ ਦੇ ਜਿਹੜੇ ਬੱਸ ਸਟੈਂਡ ਨੇ, ਬੱਸ ਸਟੈਂਡਾਂ ਦੇ 2 ਜਾਂ 4 ਘੰਟੇ ਬੱਸ ਸਟੈਂਡ ਦੇ ਗੇਟ ਵੀ ਬੰਦ ਕਰਾਂਗੇ।
ਅੱਛਾ, ਇਹ ਜਿਵੇਂ ਲਗਾਤਾਰ ਤੁਹਾਡੀ ਮੀਟਿੰਗਾਂ ਵੀ ਹੁੰਦੀ ਆ, ਮਤਲਬ ਹੁਣ ਤੁਹਾਡੀ ਮੇਨ ਮੁੱਖ ਮੰਗ ਕੀ ਹੈ, ਤਨਖਾਹ ਨੂੰ ਲੈ ਕੇ ਜਾਂ ਹੋਰ ਕੋਈ ਵੀ ਹੈਗੀਆਂ ਮੰਗਾਂ?
ਬਿਲਕੁਲ ਜੀ, ਮੇਨ ਮੰਗਾਂ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ ਉਹ ਤਾਂ ਸਾਡੀਆਂ ਲਟਕੇ ਰਹੀਆਂ ਨੇ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਆਊਟਸੋਰਸ ਨੂੰ ਕੰਟਰੈਕਟ ਤੇ ਕਰਨਾ ਤੇ ਘੱਟ ਤਨਖਾਹ ਵਾਲੇ ਸਾਥੀਆਂ ਦੀ ਤਨਖਾਹ ਦੇ ਵਿੱਚ ਵਾਧਾ ਕਰਨਾ, ਜਿਹੜੇ ਰਿਪੋਰਟਾਂ ਤੋਂ ਰਹਿੰਦੇ ਨੇ ਸਾਥੀ ਉਹਨਾਂ ਨੂੰ ਬਹਾਲ ਕਰਨਾ, ਰਿਪੋਰਟਾਂ ਜਿਹੜੇ ਬਹਾਲ ਹੋ ਕੇ ਆ ਗਏ ਸਾਥੀ ਉਹਨਾਂ ਦੀ ਤਨਖਾਹ ਇੱਕ ਮੰਗ ਮੰਨੀ ਸੀਗੀ ਮੈਨੇਜਮੈਂਟ ਨੇ ਕਿ ਜਿਹੜੀ ਤਨਖਾਹ ਦੇ ਰਿਪੋਰਟ ਹੁੰਦੀ ਅਸੀਂ ਉਸੇ ਤਨਖਾਹ ਤੇ ਉਹਨੂੰ ਬਹਾਲ ਕਰਾਂਗੇ। ਉਹ ਮੰਗ ਸਾਡੀ ਜਿਉਂ ਦੀ ਤਿਉਂ ਖੜੀ ਹੈ।
ਅੱਛਾ, ਲਾਸਟ ਟਾਈਮ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਹੜੀ?
ਜਿਹੜੀ ਹੁਣ ਸਾਡੀ ਪਿੱਛੇ ਜੇ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਜਿਹੜੀ ਅਸੀਂ ਮੋਹਾਲੀ ਸੰਘਰਸ਼ ਦੌਰਾਨ ਲਈ ਸੀਗੀ, ਉਸ ਦੇ ਵਿੱਚ ਸਾਡੀਆਂ ਮੰਗਾਂ ਦੇ ਵਿੱਚ ਜਿਹੜੀ ਪਾਲਿਸੀ ਬਣਾਉਣ ਦੇ ਲਈ ਸਹਿਮਤੀ ਦਿੱਤੀ ਗਈ ਸੀਗੀ। ਅਸੀਂ ਐਡਵੋਕੇਟ ਜਨਰਲ ਨਾਲ ਮਿਲ ਕੇ ਪਾਲਿਸੀ ਦੇ ਹਾਮੀ ਭਰੀ ਸੀਗੀ ਉਹਨਾਂ ਨੇ ਵੀ ਪਾਲਿਸੀ ਬਣਾਵਾਂਗੇ ਕੰਟਰੈਕਟ ਨੂੰ ਰੈਗੂਲਰ ਕਰਨ ਦੀ ਤੇ ਆਊਟਸੋਰਸ ਨੂੰ ਕੰਟਰੈਕਟ ਤੇ ਕਰਨ ਦੀ, ਤੇ ਬਾਕੀ ਜਿਹੜੇ ਸਾਥੀ ਨੇ ਉਹਨਾਂ ਦੇ ਉੱਤੇ ਤਨਖਾਹ ਵਾਧਾ ਕਿਵੇਂ ਲਾਗੂ ਕਰਨਾ, ਉਹ ਸਾਰੀ ਪਾਲਿਸੀਆਂ ਤੇ ਹਾਮੀ ਭਰੀ ਸੀਗੀ ਤੇ ਉਹ ਵੀ ਕਿਤੇ ਨਾ ਕਿਤੇ ਸਾਨੂੰ ਇਹ ਲੱਗ ਰਿਹਾ ਹੈਗਾ ਵੀ ਉਹਦੇ ਵਿੱਚ ਵੀ ਦੇਰੀ ਕੀਤੀ ਜਾ ਰਹੀ ਹੈ।
ਇੰਪਲੀਮੈਂਟ ਨਹੀਂ ਹੋਈ।
ਹਾਂਜੀ, 19 ਨੂੰ ਬੱਸ ਸਟੈਂਡ ਬੰਦ ਸਾਰੇ
ਠੀਕ। ਅੱਛਾ, ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਪਨਬਸ PRTC contract worker union 25/11
2 ਘੰਟੇ। 24 ਨੂੰ ਪਟਿਆਲਾ ਬੱਸ ਸਟੈਂਡ ਬੰਦ ਕਰਕੇ ਚੌਂਕ
ਹਾਂਜੀ।
Ludhiana depot PRTC senior ਮੀਤ ਪ੍ਰਧਾਨ।
ਬੰਦ ਕਰਾਂਗੇ। 19 ਨੂੰ 2 ਘੰਟੇ ਸਾਰੇ ਬੱਸ ਸਟੈਂਡ ਬੰਦ ਕਰਾਂਗੇ ਜਿੰਨਾ ਤਨਖਾਹ ਨਾ ਆਈ।
ਅੱਛਾ ਜੀ, ਤੇ ਪ੍ਰੋਟੈਸਟ ਅੱਜ ਕੀਤਾ ਜਾ ਰਿਹਾ, ਕੀ ਕਾਰਨ?
ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਅਸੀਂ ਲੜਾਈਆਂ ਲੜੀਆਂ ਸੀ, ਉਹਦੇ 'ਚ ਜੋ ਸਾਨੂੰ ਮੀਟਿੰਗਾਂ ਮਿਲ ਕੇ ਆਈਆਂ, ਮੀਟਿੰਗਾਂ 'ਚੋਂ ਸਾਡੀਆਂ ਕੁਝ ਕੁ ਮੰਗਾਂ ਦਾ ਹੱਲ ਹੋਇਆ, ਕੁਝ ਕੁ ਲਟਕਾ ਦਿੱਤਾ ਗਿਆ। ਜਿਹੜੀਆਂ ਮੀਟਿੰਗਾਂ ਦਾ ਹੱਲ ਵੀ ਹੋ ਚੁੱਕਿਆ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਮਹਿਕਮਾ ਵੱਲੋਂ, ਤੇ ਉੱਪਰ ਦੀ ਵਰਕਰਾਂ ਨੂੰ ਪਰੇਸ਼ਾਨ ਕਰਨ ਲਈ ਲਗਾਤਾਰ ਕਦੇ ਕਦੇ ਤਾਂ ਤਨਖਾਹਾਂ ਰੋਕੀਆਂ ਜਾਂਦੀਆਂ, ਕਦੇ ਬੱਸਾਂ ਦਾ ਪ੍ਰਬੰਧ ਨਹੀਂ ਸਹੀ ਕੀਤਾ ਜਾ ਰਿਹਾ, ਜਾਂ ਹੋਰ ਵੀ ਕਈ ਨੇ ਮੈਨੇਜਮੈਂਟ ਕੋਲੇ ਤਰੀਕੇ ਤੰਗ ਪਰੇਸ਼ਾਨ ਕਰਨ ਦੇ ਹਰ ਤਰੀਕੇ ਨਾਲ, ਚਾਹੇ ਜਥੇਬੰਦੀਆਂ ਨੂੰ ਇੱਕ ਲੈਟਰ ਕੱਢ ਦੇਣਾ, ਉਹ 'ਤੇ ਅਮਲ ਨਾ ਕਰਨਾ, ਉਹਨੂੰ ਲਾਗੂ ਨਾ ਕਰਨਾ, ਇਹੋ ਜਿਹੀਆਂ ਸਾਜ਼ਿਸ਼ਾਂ ਨਾਲ ਸਾਨੂੰ ਮਤਲਬ ਵਾਰ-ਵਾਰ ਸੰਘਰਸ਼ ਕਰਨ 'ਤੇ ਮਜਬੂਰ ਕੀਤਾ ਜਾ ਰਿਹਾ।
ਬਸ। ਹੁਣ ਕਿੰਨੇ ਘੰਟੇ ਲਈ ਹੈ ਪ੍ਰੋਟੈਸਟ?
ਅੱਜ ਗੇਟ ਰੈਲੀ ਹੈ ਜੀ। ਫਿਰ ਜਿਵੇਂ ਸਾਡੇ ਸੂਬਾ ਆਗੂ ਜੀ ਨੇ ਦੱਸਿਆ ਕਿ 19 ਤਰੀਕ ਨੂੰ ਅਸੀਂ ਬੱਸ ਅੱਡਾ ਬੰਦ ਕਰਕੇ ਪ੍ਰੋਗਰਾਮ ਰੱਖਾਂਗੇ, ਤੇ 24 ਤਰੀਕ ਨੂੰ ਪਟਿਆਲੇ ਮੇਨ ਬੱਸ ਅੱਡਾ ਬੰਦ ਕਰਕੇ ਤੇ ਉਹਦੇ ਨਾਲ ਲੱਗਦਾ ਚੌਂਕ ਆ ਬੰਦ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਮੰਗਾਂ ਕੀ ਨੇ?
ਮੰਗਾਂ ਸਾਡੀਆਂ ਜਿਵੇਂ ਲਗਾਤਾਰ ਪਿਛਲੇ ਸਮੇਂ ਤੋਂ ਕੱਚੇ ਤੋਂ ਪੱਕੇ ਹੋਣ ਵਾਲੀ, ਆਊਟਸੋਰਸ ਤੋਂ ਕੰਟਰੈਕਟ ਤੇ ਕਰਨ ਵਾਲੀ, ਤਨਖਾਹ ਵਾਧੇ ਸੀ ਜਿਹੜੇ ਸਾਡੇ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਵਰਕਰਾਂ ਨੂੰ ਵੱਖ-ਵੱਖ ਕੈਟਾਗਰੀਆਂ 'ਚ, ਉਹਨਾਂ 'ਚ ਇਕਸਾਰਤਾ ਲਿਆਉਣ ਵਾਸਤੇ, ਤੇ ਲੰਮੇ ਸਮੇਂ ਤੋਂ ਆਮ ਪਬਲਿਕ ਦੀ ਤੇ ਵਰਕਰਾਂ ਦੀ ਮੰਗ ਹੈ ਜਿਹੜੀ ਸਰਕਾਰੀ ਬੱਸਾਂ ਦੀ ਬਹੁਤ ਵੱਡੀ ਘਾਟ ਹੈ ਜਿਹੜੀ, ਉਹਦੀ ਮੰਗ ਸੀ ਸਰਕਾਰੀ ਬੱਸਾਂ ਪਾਉਣ ਦੀ, ਤੇ ਮੁਲਾਜ਼ਮਾਂ ਦੀ ਪੱਕੀ ਭਰਤੀ ਦੀ ਜਿਹੜੀ ਪ੍ਰਬੰਧ ਦੀ ਉਹਦੇ ਵਾਸਤੇ ਸਾਡੀਆਂ ਮੰਗਾਂ ਲਗਾਤਾਰ ਜਿੰਨਾ ਚਿਰ ਪੂਰੀਆਂ ਨਹੀਂ ਹੁੰਦੀਆਂ ਅਸੀਂ ਸੰਘਰਸ਼ ਕਰਦੇ ਰਹਾਂਗੇ।
ਹੂੰ ਹੂੰ